ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਵਸਾਇਆ, ਇਹ ਨਗਰ ਵਸਾਇਆ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਕਿਹਾ ਸੀ ਮੈਂ ਇੱਥੋਂ ਅਨੰਦਪੁਰ ਸਾਹਿਬ ਦਾ ਵਾਸੀ ਹਾਂ, ਤੇ ਉਹ ਜਿੱਥੇ ਖਾਲਸਾ, ਸਮੁੱਚਾ ਖਾਲਸਾ ਪੰਥ ਇਹਦੇ ਤੇ ਮਾਣ ਕਰਦਾ ਵੀ ਅਸੀਂ ਅਨੰਦਪੁਰ ਸਾਹਿਬ ਦੇ ਵਾਸੀ ਹਾਂ, ਉਹਦੇ ਵਾਸਤੇ ਵਧੀਆ ਕੰਮ ਕਰਨ। ਇੱਥੇ ਜਿਹੜੀ ਵੀ ਸਰਕਾਰ ਹੁੰਦੀ ਆ ਉਹਨੂੰ ਆਪਣੇ ਜਿਹੜੇ ਵਧੀਆ ਕੰਮ ਕੋਈ ਕਰਦਾ ਤੇ ਫੇਰ ਹੀ ਉਹਨੂੰ ਯਾਦ। ਅੱਜ ਜਿਹੜਾ ਇਹ ਕੰਮ ਕੀਤਾ, ਇਹ ਵੀ ਬਹੁਤ ਵਧੀਆ ਕਾਰਜ ਹੈ। ਉਹਨਾਂ ਨੇ ਜਿਹੜੇ ਚੰਗੇ ਕੰਮ ਕੀਤੇ ਸੀ ਉਹਦੀ ਉਹਨਾਂ ਕਰਕੇ ਯਾਦ ਕਰਦੇ ਆ। ਉਹਨਾਂ ਨੇ ਵਿਰਾਸਤ ਖਾਲਸਾ ਬਣਾਇਆ, ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਹੋਰ ਵੀ ਬਹੁਤ ਸਾਰੀਆਂ ਯਾਦਗਾਰਾਂ ਬਣਾਈਆਂ। ਤੇ ਇਹ ਸਰਕਾਰ ਨੂੰ ਵੀ ਜਿਹੜਾ ਉਹ ਬਹੁਤ ਵਧੀਆ ਕੰਮ ਕਰਨੇ ਚਾਹੀਦੇ ਨੇ, ਉਲਝਣ 'ਚ ਨਹੀਂ ਕਿਸੇ ਵੀ ਪੈਣਾ ਚਾਹੀਦਾ। ਆਪਾਂ ਗੁਰੂ ਸਾਹਿਬ ਸਾਰਿਆਂ ਦੇ ਸਾਂਝੇ ਨੇ। ਆਹ ਸਟੇਡੀਅਮ ਹੀ ਹੈ, ਇਹ ਇੱਕ ਪਾਸੇ ਪੌੜ ਬਣਾਏ ਹੋਏ ਨੇ, ਦੂਜੇ ਪਾਸੇ ਅਜੇ ਬਣਨ ਵਾਲੇ ਨੇ। ਇਹ ਸਟੇਡੀਅਮ ਉਹ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਆਪ ਬਹਿ ਕੇ ਜਿਹੜੇ ਆ ਦੋ ਦੋ ਟੀਮਾਂ ਬਣਾ ਦਿੰਦੇ ਸੀ, ਉਹ ਜੰਗੀ ਅਭਿਆਸ ਕਰਾਉਂਦੇ ਸੀ, ਜਿਹੜੇ ਨਿਹੰਗ ਸਿੰਘ ਫੌਜਾਂ ਨੇ ਹੁਣ ਤੱਕ ਸਾਂਭ ਕੇ ਰੱਖਿਆ ਹੋਇਆ। ਆਪਾਂ ਜੰਗਜੂ ਕਰਤੱਵ ਜਦੋਂ ਦੇਖਦੇ ਹਾਂ ਘੋੜਸਵਾਰੀ ਦੇ ਤੇ ਨਾਲ ਗੱਤਕੇ ਦੇ ਜਿਹੜੇ ਜੌਹਰ ਦੇਖਦੇ ਹਾਂ, ਤੇ ਹੁਣ ਵੀ ਜਿਹੜੇ ਆਪਾਂ ਇਹ ਸਰਕਾਰ ਨੂੰ ਵੀ ਚਾਹੀਦਾ ਨਾਲ ਹੀ ਇਹ ਜ਼ਿਲ੍ਹਾ ਵੀ ਬਣਾਉਣ ਜਿਹਦੇ ਨਾਲ ਹੋਰ ਤਰੱਕੀ ਹੋਵੇ, ਸਟੇਡੀਅਮ ਕੋਈ ਉਹਨਾਂ ਗੁਰੂ ਸਾਹਿਬ ਦੇ ਨਾਮ ਤੇ ਚੰਗੇ ਕੰਮ ਕਰਨੇ ਚਾਹੀਦੇ ਨੇ।
ਸਾਡੇ ਨਾਲ ਇਸ ਵੇਲੇ ਬਾਬਾ ਬਲਵੀਰ ਸਿੰਘ ਹੋਰੀ 96 ਕਰੋੜੀ ਜੀ ਮੌਜੂਦ ਨੇ। ਉਹਨਾਂ ਦੇ ਕੋਲੋਂ ਜਾਣਦੇ ਹਾਂ। ਪਹਿਲਾਂ ਤਾਂ ਬਾਬਾ ਜੀ, ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਇਹ ਲਾਈਟ ਐਂਡ ਸਾਊਂਡ ਸ਼ੋਅ ਕਰਵਾਏ ਜਾ ਰਹੇ ਨੇ, ਕੀ ਲੱਗਦਾ ਹੈ ਪੀੜ੍ਹੀ ਦੇ ਲਈ ਕਿਵੇਂ?
ਇਹ ਤਾਂ ਬੇਟੇ ਬਹੁਤ ਵਧੀਆ ਕੰਮ ਕਰ ਰਹੇ ਨੇ, ਇਹ ਤਾਂ ਬਹੁਤ ਵਧੀਆ ਕਰ ਰਿਹਾ। ਹੋਰ ਵੀ ਜਿਹੜੇ ਚੰਗੇ ਉਪਰਾਲੇ ਕਰਨੇ ਚਾਹੀਦੇ ਨੇ। ਇਕੱਲੇ ਅਨੰਦਪੁਰ ਸਾਹਿਬ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਵਸਾਇਆ, ਇਹ ਨਗਰ ਵਸਾਇਆ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਕਿਹਾ ਸੀ ਮੈਂ ਇੱਥੋਂ ਅਨੰਦਪੁਰ ਸਾਹਿਬ ਦਾ ਵਾਸੀ ਹਾਂ, ਤੇ ਉਹ ਜਿੱਥੇ ਖਾਲਸਾ, ਸਮੁੱਚਾ ਖਾਲਸਾ ਪੰਥ ਇਹਦੇ ਤੇ ਮਾਣ ਕਰਦਾ ਵੀ ਅਸੀਂ ਅਨੰਦਪੁਰ ਸਾਹਿਬ ਦੇ ਵਾਸੀ ਹਾਂ, ਉਹਦੇ ਵਾਸਤੇ ਵਧੀਆ ਕੰਮ ਕਰਨ। ਇੱਥੇ ਕੋਈ ਚੰਗੇ ਆਪਣੇ ਇਲਾਕੇ ਵਾਸਤੇ ਕੋਈ ਯੂਨੀਵਰਸਿਟੀ, ਕੋਈ ਕਾਲਜ, ਕੋਈ ਆਪਣੇ ਆਹ ਸਟੇਡੀਅਮ ਜਿਹੜਾ ਇਹਨੂੰ ਵੱਡਾ ਕਰਨਾ ਚਾਹੀਦਾ। ਇੱਥੇ ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ ਹੁੰਦੀ ਜਦੋਂ ਇੱਥੇ ਆਪਾਂ ਹੋਲਾ ਮਹੱਲਾ ਖੇਡਦੇ ਹਾਂ, ਤੇ ਇਹਦੇ 'ਤੇ ਆਪਣੇ ਜਿੰਨੇ ਇਹਨੂੰ ਖੁੱਲ੍ਹਾ ਕਰਕੇ ਜਦੋਂ ਨਿਹੰਗ ਸਿੰਘ ਫੌਜਾਂ ਹੋਲੇ ਮਹੱਲੇ 'ਤੇ ਮਹੱਲਾ ਖੇਡਦੀਆਂ ਨੇ ਤੇ ਉਦੋਂ ਬਹੁਤ ਸਾਰਾ ਜਿਹੜਾ ਆਪਣੇ ਤਿਲ ਸੁੱਟਣ ਨੂੰ ਵੀ ਉਦੋਂ ਜਗ੍ਹਾ ਨਹੀਂ ਹੁੰਦੀ। ਇਹਦੇ ਪੌੜ ਬਣਾਉਣੇ ਚਾਹੀਦੇ ਨੇ, ਇੱਧਰ ਇਹਨੂੰ ਖੁੱਲ੍ਹਾ ਕਰਨਾ ਚਾਹੀਦਾ, ਨਾਲ ਇਹਨੂੰ ਆਪਣੇ ਅਨੰਦਪੁਰ ਸਾਹਿਬ ਨੂੰ ਕੋਈ ਜ਼ਿਲ੍ਹਾ ਬਣਾਉਣ, ਇਹਦੇ ਵਾਸਤੇ ਹੋਰ ਚੰਗੇ ਕਾਰਜ ਕਰਨ, ਸੜਕਾਂ ਬਣਾਉਣ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਕੋਈ ਯੂਨੀਵਰਸਿਟੀ ਦੇਣ, ਪਹਿਲਾਂ ਵੀ ਐਲਾਨ ਕੀਤਾ ਹੋਇਆ, ਪਰ ਉਹ ਅਜੇ ਅਧੂਰਾ ਹੈ। ਜਿਹੜਾ ਇੱਥੇ ਬਾਬਾ ਜੀ ਉਦੋਂ ਬਾਦਲ ਸਾਹਿਬ ਨੇ ਵੀ ਐਲਾਨ ਕੀਤਾ ਸੀ। ਗੁਰੂ ਸਾਹਿਬ ਕਿਰਪਾ ਕਰਨਗੇ। ਜਿਹੜੀ ਵੀ ਸਰਕਾਰ ਹੁੰਦੀ ਹੈ, ਉਹਨੂੰ ਆਪਣੇ ਜਿਹੜੇ ਵਧੀਆ ਕੰਮ ਕੋਈ ਕਰਦਾ ਤੇ ਫੇਰ ਹੀ ਉਹਨੂੰ ਯਾਦ। ਅੱਜ ਜਿਹੜਾ ਇਹ ਕੰਮ ਕੀਤਾ, ਇਹ ਵੀ ਬਹੁਤ ਵਧੀਆ ਕਾਰਜ ਹੈ। ਅੱਗੇ ਵੀ ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਇਕੱਤਰਤਾਈ ਦੇ ਨਾਲ ਮਨਾਈਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣੀ ਜਿਹੜੀ ਸ਼ਹੀਦੀ ਦਿੱਤੀ। ਅੱਜ ਤਾਂ ਹੀ ਜਗ੍ਹਾ ਜਗ੍ਹਾ ਸਾਰੇ ਭਾਰਤ ਦੇ ਵਿੱਚ, ਪੂਰੇ ਵਿਸ਼ਵ ਭਰ 'ਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਜਿਹੜੀ ਹੈ 350 ਸਾਲਾ, ਉਹ ਮਨਾਈ ਜਾ ਰਹੀ ਹੈ। ਨਾਲ ਹੀ ਗੁਰਤਾ ਗੱਦੀ ਗੁਰੂ ਗੋਬਿੰਦ ਸਿੰਘ ਜੀ ਦੇ, ਉਹ ਵੀ 350 ਸਾਲਾ ਸ਼ਤਾਬਦੀ ਨਾਲ ਹੀ ਮਨਾਈ ਜਾ ਰਹੀ ਹੈ।
ਜੀ, ਬਾਬਾ ਜੀ, ਗੁਰੂ ਕੀਆਂ ਫੌਜਾਂ ਨੇ ਤਾਂ ਇੱਕ ਜੈਕਾਰਾ ਹੋ ਜਾਵੇ।
ਗੱਜ ਕੇ ਜੈਕਾਰੇ ਗਜਾਵੇ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ।
ਸੋ ਇਹ ਸਨ ਬਾਬਾ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਹੋਰੀ 96 ਕਰੋੜੀ ਜੀ, ਜੋ ਕਿ ਅੱਜ 350 ਸਾਲਾ ਜੋ ਸ਼ਹੀਦੀ ਦਿਹਾੜਾ ਹੈ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦਾ, ਉਸ ਦੇ ਲਈ ਜੋ ਪੰਜਾਬ ਸਰਕਾਰ ਨੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਕਰਵਾਏ ਨੇ, ਉੱਥੇ ਪਹੁੰਚੇ ਸਨ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਜੋ ਪ੍ਰੋਗਰਾਮ ਕਰਵਾਏ ਜਾ ਰਹੇ ਨੇ, ਇਹ ਬਹੁਤ ਹੀ ਵਧੀਆ ਉਪਰਾਲਾ ਸਰਕਾਰ ਦੇ ਵੱਲੋਂ ਕੀਤਾ ਗਿਆ ਤੇ ਇਸੇ ਤਰੀਕੇ ਦੇ ਨਾਲ ਅੱਗੇ ਵੀ ਸਰਕਾਰ ਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ ਨੇ।
ਚਰਨ ਗੰਗਾ ਸਟੇਡੀਅਮ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ, ਉਹਨਾਂ ਦੇ ਨਾਲ ਸ਼ਹੀਦ ਹੋਏ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਜਿਹੜੇ ਇਹ ਅੱਜ ਆਪਾਂ ਜਿਹੜਾ ਦੇਖਿਆ, ਇਤਿਹਾਸ ਤੋਂ ਜਾਣੂ ਹੋਏ ਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਅੱਗੇ ਵੀ ਜਿਹੜੇ ਪ੍ਰੋਗਰਾਮ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣੀ ਸ਼ਹੀਦੀ, ਆਪਣਾ ਬਲੀਦਾਨ ਦਿੱਤਾ, ਅੱਜ ਉਹਨਾਂ ਦੇ ਜਿਹੜੇ 350 ਸਾਲਾ ਸ਼ਹੀਦੀ ਸ਼ਤਾਬਦੀ ਹੈ, ਨਾਲ ਉਹਨਾਂ ਦੇ ਸ਼ਹੀਦ ਹੋਏ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਹੈ 23, 24, 25 ਨਵੰਬਰ ਨੂੰ Sri Anandpur Sahib ਵਿਖੇ ਸਮੁੱਚੇ ਖਾਲਸਾ ਪੰਥ ਵੱਲੋਂ ਮਨਾਈ ਜਾ ਰਹੀ ਹੈ। ਤੇ ਨਾਲ ਹੀ ਜਿਹੜੇ ਆ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਉਹਨਾਂ ਦੇ ਵੀ 350 ਸਾਲਾ ਗੁਰਤਾ ਗੱਦੀ ਜਿਹੜੇ ਆ, ਉਹ ਵੀ ਸ਼ਤਾਬਦੀ ਮਨਾਈ ਜਾ ਰਹੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਇਕੱਤਰਤਾਈ ਦੇ ਨਾਲ ਜਿਹੜੇ ਪ੍ਰੋਗਰਾਮ ਆਪਾਂ ਮਨਾਈਏ।
ਬਾਬਾ ਜੀ, ਅਜਿਹੇ ਉਪਰਾਲੇ ਹੋਣੇ ਚਾਹੀਦੇ ਆ ਕਿਉਂਕਿ ਸਿੱਖ ਇਤਿਹਾਸ ਨਾਲ
ਦੇਖੋ, ਕੋਈ ਵੀ ਸਰਕਾਰ ਆਉਂਦੀ ਹੈ, ਜੇ ਆਪਣੇ ਬਾਦਲ ਸਾਹਿਬ ਸੀ, ਉਹਨਾਂ ਨੇ ਵਿਰਾਸਤ ਖਾਲਸਾ ਜਿਹੜਾ ਬਣਾਇਆ, ਤੇ ਜੇ ਪਹਿਲਾਂ ਕੈਪਟਨ ਸਰਕਾਰ ਸੀ, ਉਹਨਾਂ ਨੇ ਵੀ ਆਪਣੇ ਜਿਹੜੇ ਸੀ ਕਈ ਯੋਗਦਾਨ ਇਹੋ ਜਿਹੇ ਕੰਮ ਕੀਤੇ। ਤੇ ਜੇ ਆਪਾਂ ਯਾਦ ਕਰਦੇ ਹਾਂ ਆਪਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ, ਉਹਨਾਂ ਨੇ ਜਿਹੜੇ ਚੰਗੇ ਕੰਮ ਕੀਤੇ ਸੀ ਉਹਦੀ ਉਹਨਾਂ ਕਰਕੇ ਯਾਦ ਕਰਦੇ ਹਾਂ। ਉਹਨਾਂ ਨੇ ਵਿਰਾਸਤ ਖਾਲਸਾ ਬਣਾਇਆ, ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਹੋਰ ਵੀ ਬਹੁਤ ਸਾਰੀਆਂ ਯਾਦਗਾਰਾਂ ਬਣਾਈਆਂ। ਤੇ ਇਹ ਸਰਕਾਰ ਨੂੰ ਵੀ ਜਿਹੜਾ ਉਹ ਬਹੁਤ ਵਧੀਆ ਕੰਮ ਕਰਨੇ ਚਾਹੀਦੇ ਨੇ, ਉਲਝਣ 'ਚ ਨਹੀਂ ਕਿਸੇ ਵੀ ਪੈਣਾ ਚਾਹੀਦਾ। ਆਪਾਂ ਗੁਰੂ ਸਾਹਿਬ ਸਾਰਿਆਂ ਦੇ ਸਾਂਝੇ ਨੇ, ਗੁਰੂ ਸਾਹਿਬ ਜਿਹੜੇ ਨੇ ਸਾਰਿਆਂ ਦੇ ਸਾਂਝੇ ਨੇ, ਆਪਾਂ ਸਾਰੇ ਰਲ ਮਿਲ ਕੇ ਕਾਰਜ ਕਰੀਏ। ਕੋਈ ਇਹੋ ਜਿਹਾ ਕਾਰਜ ਕਰਨਾ ਚਾਹੀਦਾ ਮਾਨ ਸਰਕਾਰ ਨੂੰ ਜਿਹੜਾ ਆਪਾਂ ਹਮੇਸ਼ਾ ਉਹਨਾਂ ਨੂੰ ਵੀ ਤੇ ਇਸ ਸਰਕਾਰ ਨੂੰ ਵੀ ਯਾਦ ਰੱਖੀਏ। ਆਹ ਸਟੇਡੀਅਮ ਹੀ ਹੈ, ਇਹ ਇੱਕ ਪਾਸੇ ਪੌੜ ਬਣਾਏ ਹੋਏ ਨੇ, ਦੂਜੇ ਪਾਸੇ ਅਜੇ ਬਣਨ ਵਾਲੇ ਨੇ। ਇਹ ਸਟੇਡੀਅਮ ਉਹ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਆਪ ਬਹਿ ਕੇ ਜਿਹੜੇ ਆ ਦੋ ਦੋ ਟੀਮਾਂ ਬਣਾ ਦਿੰਦੇ ਸੀ, ਉਹ ਜੰਗੀ ਅਭਿਆਸ ਕਰਾਉਂਦੇ ਸੀ, ਜਿਹੜੇ ਨਿਹੰਗ ਸਿੰਘ ਫੌਜਾਂ ਨੇ ਹੁਣ ਤੱਕ ਸਾਂਭ ਕੇ ਰੱਖਿਆ ਹੋਇਆ। ਆਪਾਂ ਜੰਗਜੂ ਕਰਤੱਵ ਜਦੋਂ ਦੇਖਦੇ ਹਾਂ ਘੋੜਸਵਾਰੀ ਦੇ ਤੇ ਨਾਲ ਗੱਤਕੇ ਦੇ ਜਿਹੜੇ ਜੌਹਰ ਦੇਖਦੇ ਹਾਂ, ਤੇ ਹੁਣ ਵੀ ਜਿਹੜੇ ਆਪਾਂ ਇਹ ਸਰਕਾਰ ਨੂੰ ਵੀ ਚਾਹੀਦਾ ਨਾਲ ਹੀ ਇਹ ਜ਼ਿਲ੍ਹਾ ਵੀ ਬਣਾਉਣ ਜਿਹਦੇ ਨਾਲ ਹੋਰ ਤਰੱਕੀ ਹੋਵੇ, ਸਟੇਡੀਅਮ ਕੋਈ ਉਹਨਾਂ ਗੁਰੂ ਸਾਹਿਬ ਦੇ ਨਾਮ ਤੇ ਚੰਗੇ ਕੰਮ ਕਰਨੇ ਚਾਹੀਦੇ ਨੇ।
ਬਾਬਾ ਜੀ, ਇਸ ਵਾਰ ਪਹਿਲੀ ਵਾਰ ਜਿਹੜਾ ਸੰਸਦ ਇੱਥੇ ਲੱਗਣ ਜਾ ਰਹੀ ਆ, ਇਸ ਤੋਂ ਪਹਿਲਾਂ ਕਦੇ ਨਹੀਂ ਹੋਇਆ।
ਉਹ ਸੰਸਦ ਦਾ ਫੇਰ ਹੀ ਫਾਇਦਾ ਜੇ ਕੋਈ ਵਧੀਆ ਇਹਨੂੰ ਜ਼ਿਲ੍ਹਾ ਆਪਣੇ ਐਲਾਨਣ ਨਾਲ ਕੋਈ ਵਧੀਆ ਕੰਮ ਕਰਨਾ, ਸਟੇਡੀਅਮ ਬਣਾਉਣ, ਹੋਰ ਗੁਰੂ ਸਾਹਿਬ ਦੇ ਨਾਮ ਤੇ ਕੋਈ ਯੂਨੀਵਰਸਿਟੀ, ਕੋਈ ਚੰਗਾ ਕੰਮ ਕਰਨ, ਜਿਹੜੇ ਪਹਿਲੀ ਸਰਕਾਰ ਨਹੀਂ ਕਰ ਸਕੀ ਉਹ ਇਹ ਕਰਨ।
ਬਾਬਾ ਜੀ, ਤੁਸੀਂ ਤਾਂ ਸੀਐਮ ਸਾਹਿਬ ਦੇ,
ਨਾਲ ਹੀ ਨਿਹੰਗ ਸੋਭਾ ਨਿਹੰਗ ਫੌਜਾਂ ਵੱਲੋਂ ਕਦੋਂ ਤੱਕ ਜਿਹੜੇ ਜਹਾਜ਼ ਕਰਤੱਵ ਦਿਖਾਏ ਜਾਣਗੇ?
ਉਹ ਆਪਣੇ ਸਾਰਿਆਂ ਨਾਲ ਗੁਰਮਤਾ ਕਰਕੇ 24 ਤਰੀਕ ਦਾ ਵੀ ਕਰ ਰਹੇ ਆ, ਇੱਕ 29 ਤਰੀਕ ਨੂੰ ਵੀ ਪੂਰਾ ਜਿਹੜਾ ਕੀਰਤਪੁਰ ਸਾਹਿਬ ਤੋਂ ਜਿਹੜਾ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਬਹੁਤ ਵੱਡੇ ਜਿਹੜੇ ਆ ਨਗਰ ਕੀਰਤਨ ਲੈ ਕੇ ਆਉਣੇ ਨੇ ਨਿਹੰਗ ਸਿੰਘ ਫੌਜਾਂ ਵੱਲੋਂ। ਗੁਰੂ ਦੀਆਂ ਲਾਡਲੀਆਂ ਫੌਜਾਂ ਹੀ ਅੱਗੇ ਹੋ ਕੇ ਸਾਰੇ ਕਾਰਜ ਕਰ ਰਹੀਆਂ ਨੇ।
ਠੀਕ ਹੈ, ਜੈਕਾਰਾ ਬਾਬਾ, ਜੈਕਾਰਾ, ਜੈਕਾਰਾ ਬਾਬਾ, ਜੈਕਾਰਾ।
ਬਾਬਾ ਜੀ, ਤੁਸੀਂ ਤਾਂ ਸੀਐਮ ਸਾਹਿਬ ਦੇ ਸਭ ਤੋਂ ਖਾਸ ਬੰਦੇ, ਤੁਸੀਂ ਉਹ ਹੀ ਕਹਿਣਾ ਅਨੰਦਪੁਰ ਸਾਹਿਬ ਵਾਸਤੇ।
ਖਾਸ ਤੇ ਦੇਖੋ ਸਾਰੀ ਸੰਗਤ ਹੈ ਜਿਹੜੀ ਜਿਤਾਉਂਦੀ ਹੈ ਉਹਨਾਂ ਨੂੰ, ਆਪਾਂ ਤੇ ਸਾਰੇ ਜਿਵੇਂ ਆਮ ਲੋਕ ਆ ਉਵੇਂ ਹੀ ਆ, ਤੇ ਪਰ ਗੁਰੂ ਸਾਹਿਬ ਦੀ ਕਿਰਪਾ, ਜਿਹੜਾ ਕੋਈ ਸਤਿਕਾਰ ਕਰਦਾ, ਜੋ ਸ਼ਰਨ ਆਵੈ ਤੇ ਸਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਤੇ ਮਿਹਰ ਭਰਿਆ ਹੱਥ ਬਖਸ਼ ਕੇ ਤੇ ਉਹਨਾਂ ਤੇ ਵੀ ਮਿਹਰ ਭਰਿਆ ਹੱਥ ਬਖਸ਼ਣ। ਤੇ ਇਹ ਕਾਰਜ ਜਿਹੜੇ Sri Anandpur Sahib ਦੇਖੋ ਆਪਾਂ ਅੱਜ 1975 ਜਿਹੜੇ ਕੋਈ ਪੁਰਾਣੇ ਹੈਗੇ ਨੇ ਉਹ ਯਾਦ ਕਰਦੇ ਆ। ਜੇ ਗਿਆਨੀ ਜੈਲ ਸਿੰਘ ਨੇ ਇੱਥੇ ਕਾਰਜ ਕੀਤੇ, ਜਿਹੜੇ ਪੁਰਾਣੇ ਲੈਟਰਨਾਂ ਬਾਥਰੂਮ ਆਪਾਂ ਦੇਖਦੇ ਆ, ਆਹ ਜਿਹੜਾ ਕੰਨਿਆ ਜਿਹੜਾ ਹੈਗਾ ਸਕੂਲ ਹੈ, ਕੀ ਉਹਦਾ ਨਾਮ ਹੈ?
ਸਕੂਲ, ਹਾਂਜੀ, Senior secondary school, girl school.
ਹਾਂ, ਗਰਲ ਸਕੂਲ, ਇਹ ਗਿਆਨੀ ਜੈਲ ਸਿੰਘ ਨੇ ਬਣਾਇਆ ਸੀ। ਉਹ ਸੜਕਾਂ ਵਿੱਚ ਕੱਚੀਆਂ ਹੁੰਦੀਆਂ ਸੀ, ਉਹਨਾਂ ਨੇ ਉਦੋਂ ਬਹੁਤ ਕਾਰਜ ਕੀਤੇ। ਫਿਰ ਆਪਣੇ ਨਗਰ ਕੀਰਤਨ, ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਸੀ ਭਾਵੇਂ ਉਹ ਸਰਕਾਰ ਸੀ, ਪਰ ਬੁੱਢਾ ਦਲ ਦੀ ਅਗਵਾਈ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ Sri Anandpur Sahib ਤੋਂ 1975 ਦੇ ਵਿੱਚ ਜਿਹੜਾ ਦਿੱਲੀ ਲੈ ਕੇ ਗਏ। ਜਿੰਨੇ ਪੁਰਾਣੇ ਗੇਟ ਜਿਹੜੇ ਆ ਬਣੇ ਹੋਏ ਆ ਪੁਰਾਣੀ ਸ਼ੇਪ ਦੇ, ਉਹ ਗਿਆਨੀ ਜੈਲ ਸਿੰਘ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਸੀ। ਤੇ ਇਹਨਾਂ ਨੂੰ ਵੀ ਇਹੋ ਜਿਹਾ ਕਾਰਜ ਕਰਨਾ ਚਾਹੀਦਾ ਜਿਹੜਾ ਆਪਣੇ ਇਹ ਸਰਕਾਰ ਨੂੰ ਵੀ ਕੋਈ ਯਾਦ ਕਰੇ, ਤੇ ਇਹਨਾਂ ਨੇ ਅਨੰਦਪੁਰ ਸਾਹਿਬ ਵਾਸਤੇ ਇੰਨੀ ਵੱਡੀ ਦੇਣ ਦਿੱਤੀ ਹੈ, ਉਹ ਇਹਨਾਂ ਨੂੰ ਜ਼ਰੂਰ ਕਰਨੇ ਚਾਹੀਦੇ ਨੇ, ਚੰਗੇ ਕੰਮ ਕਰਨੇ ਚਾਹੀਦੇ ਨੇ।
ਬਾਬਾ ਜੀ, ਲਾਸਟ ਕੁਐਸਚਨ, Sri Anandpur Sahib ਨੂੰ ਵਾਈਟ ਸਿਟੀ ਐਲਾਨਿਆ ਜਾ ਰਿਹਾ ਹੈ ਜੀ, ਕੀ ਕਹਿਣਾ
ਸ਼ਤਾਬਦੀ।
ਕੱਲੀ ਵਾਈਟ ਸਿਟੀ ਨਾਲ ਨਹੀਂ, ਇਹਨੂੰ ਜ਼ਿਲ੍ਹਾ ਐਲਾਨਣ।
ਚਾਹੁੰਦੇ?
ਇਹਨੂੰ ਕੋਈ ਗੁਰੂ ਸਾਹਿਬ ਨੇ ਐਡੀ ਵੱਡੀ ਪਦਵੀ ਦਿੱਤੀ ਹੈ, ਮਹਾਰਾਜ ਨੇ ਕਿਹਾ ਮੈਂ ਇੱਥੋਂ ਦਾ ਵਾਸੀ ਹਾਂ, ਇਹਦੇ ਵਾਸਤੇ ਵਧੀਆ ਕਾਰਜ ਕਰਨ।
ਕੇਂਦਰ ਸਰਕਾਰ ਨੇ ਸ਼ਤਾਬਦੀ ਨੂੰ ਦੇਖਦਿਆਂ ਹੋਇਆ ਦੋ ਜਿਹੜੀ ਟ੍ਰੇਨਾਂ
ਕੇਂਦਰ ਸਰਕਾਰ ਪਹਿਲਾਂ
ਟ੍ਰੇਨਾਂ ਟ੍ਰੇਨਾਂ ਟ੍ਰੇਨਾਂ
ਜਿਹੜੀਆਂ ਦਿੱਤੀਆਂ,
ਇੰਨੇ ਨੇ
ਚਲਾਈਆਂ ਨੇ, ਟ੍ਰੇਨਾਂ।
ਟ੍ਰੇਨਾਂ ਦਿੱਤੀਆਂ ਜੀ, ਦੋ ਦੋ ਟ੍ਰੇਨਾਂ ਦਿੱਤੀਆਂ।
ਟ੍ਰੇਨਾਂ ਨਾਲ ਕੀ ਬਣਦਾ? ਸਾਰੇ ਅੱਗੇ ਵੀ ਅੱਗੇ ਪੈਦਲ ਆਉਂਦੇ ਸੀ, ਹੁਣ ਅਸੀਂ ਆਪਦੀਆਂ ਆਪਣੇ ਫਿਰ ਘੋੜਿਆਂ ਤੇ ਆਉਂਦੇ ਰਹੇ, ਫਿਰ ਗੱਡੀਆਂ ਤੇ, ਇਕੱਲੇ ਟ੍ਰੇਨਾਂ ਚਲਾ, ਉਹ ਤਾਂ ਉਹਨਾਂ ਦਾ ਫਰਜ਼ ਬਣਦਾ। ਇਕੱਲੇ ਪਹਿਲੇ ਇੱਥੇ ਵਾਜਪਾਈ ਜੀ ਸੀ, ਹੋਰ ਪ੍ਰਧਾਨ ਮੰਤਰੀ ਕਿੰਨੇ ਆਏ, ਮੋਦੀ ਜੀ ਨੇ। ਹੁਣ ਇਹਨਾਂ ਨੂੰ ਚਾਹੀਦਾ ਘੱਟੋ ਘੱਟ ਕੋਈ ਆਪਣੇ ਜੇ ਹੋਰ ਸ਼ਤਾਬਦੀਆਂ ਵਾਸਤੇ ਸਾਰੇ ਦਿੰਦੇ ਨੇ, ਸਾਡੇ ਪੰਜਾਬ ਨੂੰ ਕਿਉਂ ਨਹੀਂ ਦੇ ਰਹੇ? ਇੱਥੇ ਆਪਣੇ ਉਹਨਾਂ ਨੂੰ ਵਧੀਆ ਕੰਮ ਕਰਨੇ ਚਾਹੀਦੇ ਨੇ, ਜਿਵੇਂ ਖੁੱਲ੍ਹੇ ਗੱਫੇ ਦੇਣ ਤੇ ਖੁੱਲ੍ਹਾ ਜਿਹੜਾ ਇੱਥੇ ਮਾਇਆ ਦੇ ਨਾਲ ਹੀ ਇਹ ਸਾਰੇ ਕਾਰਜ ਹੁੰਦੇ ਨੇ।
ਠੀਕ ਹੈ।
ਤਗੜੇ ਹੋ ਗਏ, ਗੱਜ ਕੇ ਜੈਕਾਰੇ ਗਜਾਵੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ।
ਮੈਂ ਕਰਦੀ ਸਟਾਰਟਿੰਗ ਹੀ ਕਰਨੀ ਬਸ ਕੱਲ।